ਬੰਦ ਕਰ ਯਾਰ ਇਹਨੂੰ। ਆਹ ਕੀ ਚੱਲੀ ਜਾਂਦਾ ਯਾਰ ਬਈ? ਤਾਰ ਤੁਰ ਨਹੀਂ ਲੱਗਦੀ ਹੁੰਦੀ।
ਪੰਜਾਬੀ ਗਾਇਕ ਸ਼ੁਭ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਆਪਣੀ ਗਾਇਕੀ ਦੇ ਨਾਲ ਦੇਸ਼ ਹੀ ਨਹੀਂ ਸਗੋਂ ਵਿਦੇਸ਼ ਦੇ ਵਿੱਚ ਵੀ ਆਪਣੀ ਪਛਾਣ ਬਣਾਈ ਹੋਈ ਹੈ। ਉਹ ਅਕਸਰ ਹੀ ਆਪਣੇ live show ਦੇ ਵਿੱਚ ਬਿਜ਼ੀ ਰਹਿੰਦੇ ਨੇ। ਉਹਨਾਂ ਦੇ live show ਦੀਆਂ ਵੀਡੀਓਜ਼ ਲਗਾਤਾਰ ਵਾਇਰਲ ਹੁੰਦੀਆਂ ਨੇ। ਹੁਣ ਉਹਨਾਂ ਦੀ ਇੱਕ ਹੋਰ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਲਾਈਵ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਨੇ ਤੇ ਇੱਥੇ ਸਟੇਜ ਤੇ ਗਾਇਕ Ravneet ਆ ਕੇ ਆਪਣੇ ਛੋਟੇ ਭਰਾ ਸ਼ੁਭ ਨੂੰ ਜੱਫੀ ਪਾ ਕੇ ਉਹਨਾਂ ਦੀ ਤਾਰੀਫ ਕਰਦੇ ਨੇ ਤੇ ਕਹਿੰਦੇ ਨੇ ਕਿ ਮੇਰੇ ਭਰਾ ਤੇ ਮੈਨੂੰ ਬੜਾ ਹੀ ਮਾਣ ਹੈ। ਹੋਰ ਕੀ ਕਹਿ ਰਹੇ ਨੇ ਉਹ, ਤੁਸੀਂ ਆਪ ਹੀ ਸੁਣ ਲਵੋ।
ਬੰਦ ਕਰ ਯਾਰ ਇਹਨੂੰ। ਆਹ ਕੀ ਚੱਲੀ ਜਾਂਦਾ ਯਾਰ ਬਈ? ਤਾਰ ਤੁਰ ਨਹੀਂ ਲੱਗਦੀ ਹੁੰਦੀ, ਪਰ ਕੋਈ ਚੱਕਰ ਨਹੀਂ, ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਸਤਿਕਾਰ ਹੈ। Thank you so much. ਜੋ ਵੀ ਮੇਰਾ ਭਰਾ ਹੈਗਾ ਤੁਹਾਡੇ ਕਰਕੇ, ਇਹ ਤੁਹਾਡਾ ਵੀ ਭਰਾ, ਇਹ ਤੁਹਾਡਾ ਵੀ ਭਰਾ। ਜਦੋਂ ਮੈਂ ਕਿਹਾ ਨਾ ਵੀ ਤੁਹਾਡਾ ਭਰਾ ਹੈ, ਕੁੜੀਆਂ ਦੇ ਮੂੰਹ ਸੁੱਜ ਗਏ। ਉਹ ਮੈਂ ਮੁੰਡਿਆਂ ਨੂੰ ਕਿਹਾ ਵੀ ਇਹ ਤੁਹਾਡਾ ਵੀ ਭਰਾ। Thank you so much. ਅੱਖ ਜਿੱਥੇ ਰੱਖਦਾ ਛੱਡੇ ਨਾ ਕੱਖ ਦਾ, ਤੇ ਲੰਡੂਆਂ ਦੀ ਕਿੱਕਲੀ, ਲੰਡੂਆਂ ਦੀ ਕਿੱਕਲੀ ਮੁਫਤ ਚ ਕਰਦਾ। ਵੈਸੇ ਸਾਡਾ ਇੱਕ ਇੱਕ ਮਿੰਟ ਉਹ ਬਾਉਂਸ ਨਹੀਂ ਉਹ ਹੁੰਦੇ ਮਿੱਤਰਾਂ ਦੇ ਚੈੱਕ ਨਹੀਂ, ਉਹ ਸ਼ੋਹਾਂ ਬਾਹਰ ਲੱਗੀ ਲੈਣ ਕਰੀ ਚੈੱਕ ਨਹੀਂ। ਕਹਿੰਦੇ ਜ਼ੋਰ ਲਾ ਲੋ, ਝੁੱਕਦੀ ਕਦੇ ਵੀ ਨੈਕ ਨਹੀਂ। ਜੇ ਨੈਕ ਨਹੀਂ ਨਾ ਝੁੱਕਦੀ, ਇਹ ਸਿਰਫ ਤੁਹਾਡੇ ਕਰਕੇ ਨਹੀਂ ਝੁੱਕਦੀ, ਤੁਹਾਡੇ ਪੇਰੈਂਟਸ ਕਰਕੇ ਨਹੀਂ ਝੁੱਕਦੀ, ਤੁਹਾਡੇ ਪਿਆਰ ਕਰਕੇ ਨਹੀਂ ਝੁੱਕਦੀ। Thank you so much, I love you. ਅੱਜ ਮੈਨੂੰ ਮਾਣ ਹੈ, ਅੱਜ ਮੈਨੂੰ ਮਾਣ ਹੈ ਆਪਣੇ ਭਰਾ ਤੇ। ਮੈਨੂੰ ਕਹਿੰਦਾ ਇੱਥੇ ਖੜਾ, ਇਹ ਤੁਹਾਡੇ ਕਰਕੇ। Thank you so much. ਬੰਦ ਕਰ ਯਾਰ ਇਹਨੂੰ। ਆਹ ਕੀ ਚੱਲੀ ਜਾਂਦਾ ਯਾਰ ਬਈ? ਤਾਰ ਤੁਰ ਨਹੀਂ ਲੱਗਦੀ ਹੁੰਦੀ।
ਪੰਜਾਬੀ ਗਾਇਕ ਸ਼ੁਭ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਆਪਣੀ ਗਾਇਕੀ ਦੇ ਨਾਲ ਦੇਸ਼ ਹੀ ਨਹੀਂ ਸਗੋਂ ਵਿਦੇਸ਼ ਦੇ ਵਿੱਚ ਵੀ ਆਪਣੀ ਪਛਾਣ ਬਣਾਈ ਹੋਈ ਹੈ। ਉਹ ਅਕਸਰ ਹੀ ਆਪਣੇ live show ਦੇ ਵਿੱਚ ਬਿਜ਼ੀ ਰਹਿੰਦੇ ਨੇ। ਉਹਨਾਂ ਦੇ live show ਦੀਆਂ ਵੀਡੀਓਜ਼ ਲਗਾਤਾਰ ਵਾਇਰਲ ਹੁੰਦੀਆਂ ਨੇ। ਹੁਣ ਉਹਨਾਂ ਦੀ ਇੱਕ ਹੋਰ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਲਾਈਵ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਨੇ ਤੇ ਇੱਥੇ ਸਟੇਜ ਤੇ ਗਾਇਕ Ravneet ਆ ਕੇ ਆਪਣੇ ਛੋਟੇ ਭਰਾ ਸ਼ੁਭ ਨੂੰ ਜੱਫੀ ਪਾ ਕੇ ਉਹਨਾਂ ਦੀ ਤਾਰੀਫ ਕਰਦੇ ਨੇ ਤੇ ਕਹਿੰਦੇ ਨੇ ਕਿ ਮੇਰੇ ਭਰਾ ਤੇ ਮੈਨੂੰ ਬੜਾ ਹੀ ਮਾਣ ਹੈ। ਹੋਰ ਕੀ ਕਹਿ ਰਹੇ ਨੇ ਉਹ, ਤੁਸੀਂ ਆਪ ਹੀ ਸੁਣ ਲਵੋ।
ਬੰਦ ਕਰ ਯਾਰ ਇਹਨੂੰ।
ਆ ਕੀ ਚੱਲੀ ਜਾਂਦਾ ਯਾਰ ਬਈ? ਤਾਰ ਤੁਰ ਨਹੀਂ ਲੱਗਦੀ ਹੁੰਦੀ, ਪਰ ਕੋਈ ਚੱਕਰ ਨਹੀਂ, ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਸਤਿਕਾਰ ਹੈ। Thank you so much. ਜੋ ਵੀ ਮੇਰਾ ਭਰਾ ਹੈਗਾ ਤੁਹਾਡੇ ਕਰਕੇ, ਇਹ ਤੁਹਾਡਾ ਵੀ ਭਰਾ, ਇਹ ਤੁਹਾਡਾ ਵੀ ਭਰਾ। ਜਦੋਂ ਮੈਂ ਕਿਹਾ ਨਾ ਵੀ ਤੁਹਾਡਾ ਭਰਾ ਹੈ, ਕੁੜੀਆਂ ਦੇ ਮੂੰਹ ਸੁੱਜ ਗਏ। ਉਹ ਮੈਂ ਮੁੰਡਿਆਂ ਨੂੰ ਕਿਹਾ ਵੀ ਇਹ ਤੁਹਾਡਾ ਵੀ ਭਰਾ। Thank you so much. ਅੱਖ ਜਿੱਥੇ ਰੱਖਦਾ ਛੱਡੇ ਨਾ ਕੱਖ ਦਾ, ਤੇ ਲੰਡੂਆਂ ਦੀ ਕਿੱਕਲੀ, ਲੰਡੂਆਂ ਦੀ ਕਿੱਕਲੀ ਮੁਫਤ ਚ ਕਰਦਾ। ਵੈਸੇ ਸਾਡਾ ਇੱਕ ਇੱਕ ਮਿੰਟ ਉਹ ਬਾਉਂਸ ਨਹੀਂ ਉਹ ਹੁੰਦੇ ਮਿੱਤਰਾਂ ਦੇ ਚੈੱਕ ਨਹੀਂ, ਉਹ ਸ਼ੋਹਾਂ ਬਾਹਰ ਲੱਗੀ ਲੈਣ ਕਰੀ ਚੈੱਕ ਨਹੀਂ। ਕਹਿੰਦੇ ਜ਼ੋਰ ਲਾ ਲੋ, ਝੁੱਕਦੀ ਕਦੇ ਵੀ ਨੈਕ ਨਹੀਂ। ਜੇ ਨੈਕ ਨਹੀਂ ਨਾ ਝੁੱਕਦੀ, ਇਹ ਸਿਰਫ ਤੁਹਾਡੇ ਕਰਕੇ ਨਹੀਂ ਝੁੱਕਦੀ, ਤੁਹਾਡੇ ਪੇਰੈਂਟਸ ਕਰਕੇ ਨਹੀਂ ਝੁੱਕਦੀ, ਤੁਹਾਡੇ ਪਿਆਰ ਕਰਕੇ ਨਹੀਂ ਝੁੱਕਦੀ। Thank you so much, I love you. ਅੱਜ ਮੈਨੂੰ ਮਾਣ ਹੈ, ਅੱਜ ਮੈਨੂੰ ਮਾਣ ਹੈ ਆਪਣੇ ਭਰਾ ਤੇ। ਮੈਨੂੰ ਕਹਿੰਦਾ ਇੱਥੇ ਖੜਾ, ਇਹ ਤੁਹਾਡੇ ਕਰਕੇ। Thank you so much.